ਪਠਿੰਡਾ ਦੇ ਵਿੱਚ ਇੱਕ ਸਕੇ ਪੁੱਤ ਬਲੋ ਆਪਣੀ ਮਾਂ ਦੇ ਨਾਲ ਹੱਦਾਂ ਪਾਰ ਕਰਦੇ ਹੋਏ ਉਸ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ। ਕੁੱਟਮਾਰ ਇੰਨੀ ਜ਼ਿਆਦਾ ਕੀਤੀ ਕਿ ਬਜ਼ੁਰਗ ਮਾਂ ਦੀਆਂ ਦੋਨੋਂ ਲੱਤਾਂ ਤੋੜ ਦਿੱਤੀਆਂ। ਸਕਰੀਨ ਤੇ ਚੱਲ ਰੀਆਂ ਤਸਵੀਰਾਂ ਜਿਸ ਦੇ ਵਿੱਚ ਇੱਕ ਬਜ਼ੁਰਗ ਮਹਿਲਾ ਜੋ ਕਿ ਹਸਪਤਾਲ ਦੇ ਬੈੱਡ ਦੇ ਉੱਤੇ ਇਲਾਜ ਅਧੀਨ ਹੈ। ਤਾਂ ਦੱਸ ਜੀਏ ਕਿ ਇਹ ਉਹੀ ਮਾਂ ਜੋ ਆਪਣੇ ਪੁੱਤ ਦੇ ਕੁੱਟ ਦਾ ਸ਼ਿਕਾਰ ਹੋਈ ਹੈ। ਤਾਂ ਬਜ਼ੁਰਗ ਮਹਿਲਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਸਾਰੀ ਘਟਨਾ ਦੱਸੀ ਕਿ ਕਿਵੇਂ ਨਸ਼ੇ ਵਾਸਤੇ ਪੈਸੇ ਮੰਗੇ ਤੇ ਉਸ ਤੋਂ ਬਾਅਦ ਉਸ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਹੈ ਇੰਨੀ ਜ਼ਿਆਦਾ ਕੁੱਟਮਾਰ ਕੀਤੀ ਕਿ ਉਸ ਦੀਆਂ ਦੋਨੋਂ ਲੱਤਾਂ ਤੱਕ ਤੋੜ ਦਿੱਤੀਆਂ ਇਸ ਦੇ ਨਾਲ ਹੀ ਬਜ਼ੁਰਗ ਮਾਤਾ ਨੇ ਕਿਹਾ ਕਿ ਮੇਰਾ ਪੁੱਤਰ ਡਿਪਰੈਸ਼ਨ ਦੇ ਵਿੱਚ ਹੈ ਉਸ ਦੀ ਪਤਨੀ ਦੇ ਨਾਲ ਉਸ ਦਾ ਤਲਾਕ ਦਾ ਮਾਮਲਾ ਹਾਈ ਕੋਰਟ ਦੇ ਵਿੱਚ ਚੱਲ ਰਿਹਾ ਜਿਹਦੇ ਚੱਲਦੇ ਉਹ ਪਰੇਸ਼ਾਨ ਰਹਿੰਦਾ ਹੈ ਅਤੇ ਉਸ ਨੇ ਇਸੇ ਦੇ ਚੱਲਦੇ ਜਦੋਂ ਉਸਨੇ ਪੈਸੇ ਮੰਗੇ ਤਾਂ ਉਜ਼ੀ ਕੁੱਟਮਾਰ ਕੀਤੀ ਰਾਜਿੰਦਰ ਕੋਰ ਰਾਜਿੰਦਰ ਕੋਰ ਕੀ ਤੁਸੀਂ ਕਿਹੜੇ ਡਿਪਾਰਟਮੈਂਟ ਚ ਰਿਟਾਇਰ ਹੋਏ ਹੋ ਟੀਚਿੰਗ ਟੀਚਰ ਕਿੱਥੋਂ ਹਰੀਦਕੋਟ ਜ਼ਿਲ੍ਹੇ ਮੇਂ ਆ ਦਾ ਐਮਏ ਬੀਡਫੀਲਡ ਰਿਟਾਇਰ ਹੋਇਆ ਤੇ ਜਿਹੜਾ ਤੁਹਾਨੂੰ ਅੱਜ ਕੁੱਟਿਆ ਤੁਹਾਡੇ ਲੱਤਾਂ ਤੋੜੇ ਕਿੰਨੇ ਤੋੜੀਆਂ ਐ ਇੰਨੇ ਲੜਕਾ ਪਸਟ ਹੋਇਆ ਪੈ ਦੀ ਕਾਰਨ ਵੀ ਨਹੀਂ ਕੀਤਾ ਹੋਇਆ ਆਪਕੇ ਸਰ ਅੱਛਾ ਨਹੀਂ ਤੁਹਾਡੇ ਤੁਹਾਡੇ ਤੋਂ ਨਸ਼ੇ ਵਾਸਤੇ ਪੈਸੇ ਮੰਗਦਾ ਸੀ ਉਹ ਇੰਨਾ ਜੀ ਮਮੀ ਪੈਸੇ ਦੀ ਮੈਂ ਜਾ ਕੇ ਆਉਣਾ ਬਾਹਰ ਆਦੇ ਵਾਸਤੇ ਪੈਸੇ ਮੰਗਦਾ ਸੀ ਬਸ ਇਹਨਾਂ ਦਾ ਸ਼ਰਾਬੀ ਨੰਦਾਂ ਦਾ ਯੰਦਾਂ ਦਾ ਸ਼ਰਾਬ ਕੰਨੀ ਕੋ ਚਾਹ ਕਰਦਾ ਨਹੀਂ ਸਿਕਟ ਵਾਸਤੇ ਮੈਂ ਬਾਸ ਸਿਕਟ ਵਾਸਤੇ ਮੰਗਦਾ ਸੀ ਤੇ ਫਿਰ ਤੁਸੀਂ ਪੈਸੇ ਤੇ 300 ਰੁਪਏ ਭਲਾ ਦੇਵੇਂਗਾ ਚੱਲ ਆਇਆ ਮੈਂ ਕਹਿ ਖਾ ਮੇਰਾ ਭਰਾ ਖੰਦੋਂ ਤੁ ਬਾਤ ਕਰਕੇ ਤੇ ਆਪ ਆ ਜਾ ਅੱਛਾ ਤੁਸੀਂ 300 ਰੁਪਏ ਦਿੱਤੇ ਫਿਰ ਵੀ ਉਹਨੇ ਤੁਹਾਨੂੰ ਮਾਰਿਆ ਹਾਂ ਫਿਰ ਕਿਉਂ ਮਾਰਿਆ ਉਹਨੇ ਵੱਧ ਪੈਸੇ ਮੰਗਦਾ ਸੀ ਨਾ ਫੇਰ ਮੈਂ ਵੀਰ ਪ੍ਰਾਣ ਨੂੰ ਫੋਨ ਕਰਨ ਲੱਗੀ ਮੈਂ ਖੰਮ ਲਾਇਆ ਕਿ ਕੁੱਤੇ ਨਾ ਨੰ ਕਹਿੰਦਾ ਹਾਂ ਪ੍ਰਾਣ ਨੂੰ ਫੋਨ ਕਿਉਂ ਕਰਦੀ ਆ ਮੈਂ ਜ਼ਿਆਦੇ ਪ੍ਰਾਣ ਨੂੰ ਫੋਨ ਕੀਤਾ ਹਾਂ ਥੋੜਾ ਭਰਾ ਕਿੱਥੇ ਰਹਿੰਦਾ ਇੱਥੇ ਹੀ ਆ ਜਾਏ ਜਾਉਂਗੀ ਅੱਛਾ ਅੱਛਾ ਤੁਹਾਨੂੰ ਕਹਿਣਾ ਵੀ ਤੁਸੀਂ ਆਪਦੇ ਭਰਾਣ ਕਿਉਂ ਫੋਨ ਕੀਤਾ ਹਾਂ ਹਾਂ ਵੀ ਕਿਸੇ ਨੂੰ ਫੋਨ ਨਾ ਕਰੀਂ ਤੇ ਦਰ ਨੂੰ ਨਾ ਭਰਾਣ ਅੱਗੇ ਵੀ ਤੁਹਾਨੂੰ ਪਹਿਲਾਂ ਕੁੱਟਿਆ ਉਹਨੇ ਚੂਲਾ ਤੋੜਦਾ ਪਹਿਲਾਂ ਹਾਂ ਭਰਾਣ ਕਿਉਂ ਚੂਲਾ ਤੋੜ ਲਿਆ ਦੋ ਕਿੰਨੇ ਤੋੜੇ ਚੂਲਾ ਇੱਥੇ ਨਹੀਂ ਮੁੰਡੇ ਨੇ ਕੀ ਨਾਮ ਮੁੰਡੇ ਦਾ ਗੁਰਪ੍ਰੀਤ ਗੁਰਪ੍ਰੀਤ ਇਹ ਕੀ ਕਰਦਾ ਹੈ ਕੰਮ ਇਹ ਇੱਥੇ ਐਸਐਸਐਨ ਹੀ ਲੱਗਿਆ ਹੋਇਆ ਇੱਥੋਂ 10 ਮਿੰਟਾਂ ਦੀ ਨੌਕਰੀ ਇਹ ਵੀ ਟੀਚਰ ਸੀ ਹਾਂਜੀ ਅਫਸਰਤ ਹੋ ਗਿਆ ਨਾ ਇਹ ਤਲਾਕ ਨਹੀਂ ਨੌ ਦਿਨ ਦੀ ਨਾ 11 ਸਾਲ ਹੋ ਗਏ ਹਾਈ ਕੋਰਟ ਕਿਉਂ ਨਹੀਂ ਸੁਣਦੀ ਸਾਡੀ अच्छा ਤੁਸੀਂ ਤਲਾਹਤਾ ਕਿਸ 파ਰਕ ਹੈ ਹਾਈ ਕੋਰਟ ਚ ਹੋ ਗਿਆ ਨੂੰ ਅੱਛਾ ਵੀ ਅਫਸਰਟ ਵੀ ਹੋ ਗਿਆ ਫਿਰ ਨਛੇ ਪੱਤੇ ਕਰਨ ਲੱਗ ਗਿਆ ਇਹ ਰਾਹੁਲ ਨੇ ਕੀਤਾ ਅੱਛਾ ਰਾਹੁਲ ਦਾ ਮੈਂ ਨਾਲ ਇਹਨੇ ਰਾਹੁਲ ਨੇ ਕੀਤਾ ਅੱਛਾ ਜਿਹੜਾ ਮਾਤਾ ਇਹ ਦੱਸੋ ਇਹ ਜਿਹੜਾ ਤੁਹਾਡੀ ਲੱਤਾਂ ਤੋੜੀ ਹੈਗੀਆਂ ਕੀ ਮਾਰਿਆ ਤੁਹਾਡੇ ਇੱਥੇ ਲੱਤ ਦੇ ਇਹ ਜਰਾ ਤੇ ਮੇਰੀ ਸੋਟੀ ਦੇ ਨਾਲ ਤੁੱਦੀ ਹੁੰਨੀ ਆ ਉਹ ہماری ਉਹ ਲੋਹੇ ਦੀ ਸੀ ਇਹਨੂੰ ਤੇ ਤੁਸੀਂ ਘਰੇ ਇਕੱਲੇ ਸੀ ਤੂੰ ਤੇ ਤੁਸੀਂ ਮੁੰਡੇ ਗੰਨੀ ਸੀਗੀ ਮੈਂ ਬਾਦ ਜਾਣ ਲਿਆ ਫੇ ਤੁਹਾਨੂੰ ਕਿਨੇ ਛੜਾਇਆ ਫਿਰ ਕਿਸੇ ਨੇ ਨਹੀਂ ਮੈਂ ਬੈਠੀ ਮੈਂ ਇਹ ਬੋਲਦੀ ਵੀ ਸੀ ਨਾ ਹਾਈ ਕਹਿੰਦੀ ਸੀ ਕਹਿੰਦਾ ਜੇ ਹਾਈ ਕਹੀਂ ਫਿਰ ਫਿਰ ਮਾਰਦਾ ਸੀ ਬੱਕੀਆਂ ਦੇ ਮੁੱਕੇ ਅੱਛਾ ਕਹਿੰਦਾ ਹਾਈ ਹਾਈ ਕਰਦੀਆਂ ਕੀ ਹੋਇਆ ਤੈਨੂੰ ਅੱਛਾ ਸਿਰਟਾਂ ਵਾਸਤੇ 30 ਰੁਪਏ ਮੰਗਦਾ ਸੀ ਤੁਸੀਂ ਦੇਤੇ ਫਿਰ ਤੁਸੀਂ ਆਪੇ ਭਰਾ ਨੂੰ ਫੋਨ ਕਰਤਾ ਉਹ ਕਹਿੰਦਾ ਕਿਉਂ ਕੀਤਾ ਇਹ ਗੱਲ ਹੈ ਹਾਂ ਇਹ ਗੱਲ ਵਾਤਾ ਪਹਿਲੇ ਵੀ ਤੁਹਾਨੂੰ ਮਾਰਿਆ ਸੀ ਹਾਂ ਕਹਿੰਦਾ ਸੀ ਤੁਸੀਂ ਦੱਸੋ ਮੈਂ ਸਾਡਾ ਕਿਸੇ ਦੱਸਣਾ ਨਹੀਂ ਕਿਸੇ ਨੂੰ ਉਥੇ ਇਸ ਘਟਨਾ ਦੀ ਸੂਚਨਾ ਮਿਲਦੇ ਹੀ ਸਮਾਜ ਸੇਵੀ ਸੰਸਥਾ ਨੌਜਵਾਨ ਵੈਲਫੇਅਰ ਸੁਸਾਇਟੀ ਬਟਿੰਡਾ ਦੇ ਵਲੰਟੀਅਰ ਐਂਬੂਲੈਂਸ ਲੈ ਕੇ ਮੌਕੇ ਤੇ ਪਹੁੰਚੇ ਤੇ ਬਜ਼ੁਰਗ ਮਹਿਲਾ ਰਜ਼ਿੰਦਰ ਕੌਰ ਨੂੰ ਤੁਰੰਤ ਸਿਵਲ ਹਸਪਤਾਲ ਦੇ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ ਬਟਿੰਡਾ ਦੇ ਐਨ ਐਫ ਐਲ ਗੁਰਦੁਆਰਾ ਦੇ ਕੋਲ ਐਨ ਐਫ ਐਲ ਟਾਊਨਸ਼ਿਪ ਦੇ ਜਿਹੜਾ ਗੁਰਦੁਆਰੇ ਦੇ ਕੋਲ ਹੈਗਾ ਉਹਦੇ ਵਿੱਚ ਇੱਕ ਮੁੰਡੇ ਵੱਲੋਂ ਬੜੀ ਹੀ ਘਟਿਆ ਹਰਕਤ ਆਪਦੀ ਮਾਂ ਦੇ ਨਾਲ ਕੀਤੀ ਗਈ ਨਸ਼ੇ ਦੇ ਲਈ ਉਸਨੇ ਆਪਦੀ ਮਾਂ ਤੋਂ ਬਜ਼ੁਰਗ ਮਾਤਾ ਤੋਂ ਜਿਹੜੀ 70 ਸਾਲ ਦੀ ਸੀ ਉਸ ਤੋਂ ਪੈਸੇ ਮੰਗੇ ਪੈਸੇ ਦੀ ਮੰਗ ਕੀਤੀ ਲੇਕਿਨ ਜਦੋਂ ਮਾਤਾ ਨੇ ਪੈਸੇ ਦੇਣ ਤੋਂ ਇਨਕਾਰ ਕਰਤਾ ਤਾਂ ਉਸ ਮੁੰਡੇ ਨੇ ਆਪਦੀ ਮਾਤਾ ਨੂੰ ਕਮਰੇ ਦੇ ਵਿੱਚ ਬੰਦ ਕਰਕੇ ਡਾਂਗਾਂ ਨਾਲ ਇੰਨੇ ਬੁਰੀ ਤਰੀਕੇ ਨਾਲ ਘਟਿਆ ਕਿ ਉਹ ਕੁੱਟਿਆ ਕਿ ਉਹ ਬਜ਼ੁਰਗ ਮਾਤਾ ਦੀਆਂ ਦੋਨੋਂ ਲੱਤਾਂ ਜਿਹੜੀਆਂ ਹੈ ਬੁਰੀ ਤਰੀਕੇ ਨਾਲ ਤੋੜ ਦਿੱਤੀਆਂ ਤੇ ਲਹੂ ਨੂੰ ਲਹੂ ਲਹਾਨ ਕਰਤਾ ਇਸ ਘਟਨਾ ਦੀ ਸੂਚਨਾ ਮਿਲਦੇ ਸਾਡੀ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਐਂਬੂਲੈਂਸ ਟੀਮ ਮੌਕੇ ਤੇ ਪਹੁੰਚੀ ਤੇ ਜ਼ਖਮੀ ਬਜ਼ੁਰਗ ਮਾਤਾ ਨੂੰ ਤੁਰੰਤ ਅੱਸੀਵਾਲ ਹਸਪਤਾਲ ਪਹੁੰਚਾਇਆ ਇਦੇ ਵਿੱਚ ਇੱਕ ਦੇਖਣ ਵਾਲੀ ਗੱਲ ਇਹ ਹੈ ਕਿ ਜਿਹੜਾ ਉਹ ਮੁੰਡਾ ਕੁੱਟਣ ਵਾਲਾ ਸੀਗਾ ਉਹਦਾ ਉਹ ਰਿਟਾਇਰਡ ਟੀਚਰ ਹੈ ਸਰਕਾਰੀ ਟੀਚਰ ਸੀਗਾ ਉਹ ਰਿਟਾਇਰਡ ਸੀਗਾ ਉਹਦੀ ਮਾਤਾ ਵੀ ਕਿਸੇ ਟਾਈਮ ਸਰਕਾਰੀ ਟੀਚਰ ਸੀਗੀ ਤੇ ਉਹਨੇ ਨਸ਼ੇ ਦੇ ਵਾਸਤੇ ਪੈਸੇ ਨਾ ਮਿਲਣ ਦੇ ਕਰਕੇ ਇਹ ਆਪਦੀ ਮਾਤਾ ਨੂੰ ਇੰਨੇ ਗਲਤ ਤਰੀਕੇ ਨਾਲ ਇੰਨੇ ਦਰਿੰਦਗੀ ਵਾਲੇ ਤਰੀਕੇ ਦੇ ਨਾਲ ਕੁੱਟਿਆ ਕਿ ਉਹਦੀਆਂ ਦੋਨੋਂ ਲੱਤਾਂ ਬਜਾਈ ਬਜ਼ੁਰਗ ਮਾਤਾ ਦੀਆਂ ਤੋੜਤੀਆਂ ਆ ਬਜ਼ੁਰਗ ਮਾਤਾ ਦਾ ਸੀਵਲ ਹਸਪਤਾਲ ਮਠਿੰਡਾ ਦੇ ਵਿੱਚ ਇਲਾਜ ਚੱਲ ਰਿਹਾ ਹੈ ਖੈਰ ਦੇਖਿਆ ਜਾਵੇ ਤਾਂ ਅੱਜਕੱਲ ਦੇ ਰਿਸ਼ਤੇ ਕਿਸ ਤਰੀਕੇ ਦੇ ਨਾਲ ਪਾਣੀ ਬਣਦੇ ਜਾ ਰਹੇ ਨੇ ਕਿ ਇੱਕ ਬਜ਼ੁਰਗ ਮਾਂ ਜਿਸ ਦੀ ਉਮਰ ਕਿੰਨੀ ਆ ਤੁਸੀਂ ਦੇਖ ਹੀ ਸਕਦੇ ਹੋ ਕਿ ਉਸ ਦੇ ਨਾਲ ਬੇਰਹਿਮੀ ਦੇ ਨਾਲ ਘੁੱਟ ਮਾਰ ਕੇ